ਜਲੰਧਰ ਦੀ ਸੁਪਰ ਮਾਰਕੀਟ ਵਿੱਚ ਹੋਈ ਠਾਹ ਠਾਹ,ਸਟੋਰ ਚੋਂ ਸਾਮਾਨ ਖਰੀਦ ਕੇ ਬਾਹਰ ਨਿਕਲੇ ਕਿਡਨੀ ਹਸਪਤਾਲ ਦੇ ਡਾਕਟਰ ਨੂੰ ਮਾਰੀ ਗੋਲੀ। ਤਿੰਨ ਬਦਮਾਸ਼ ਸੀਸੀਟੀਵੀ ਕੈਮਰੇ ਵਿੱਚ ਹੋਏ ਕੈਦ, ਪਹਿਲੀ ਗੋਲੀ ਪੈਰ ਵਿੱਚ ਲੱਗੀ, ਦੂਜੀ ਗੋਲੀ ਚਲਾਉਣ ਤੋਂ ਪਹਿਲਾਂ ਅੜੀ ਪਿਸਤੌਲ ਵਿੱਚ। ਥਾਣਾ ਨੰਬਰ ਸੱਤ ਦੀ ਹੱਦ 'ਚ ਪੈਂਦੇ ਅਰਬਨ ਅਸਟੇਟ ਫੇਸ ਦੋ 'ਚ ਸਥਿਤ ਇੱਕ ਸੁਪਰ ਮਾਰਕੀਟ 'ਚੋਂ ਸਾਮਾਨ ਖਰੀਦ ਕੇ ਬਾਹਰ ਨਿਕਲੇ ਕਿਡਨੀ ਹਸਪਤਾਲ ਦੇ ਡਾਕਟਰ ਨੂੰ ਤਿੰਨ ਨੌਜਵਾਨਾਂ ਨੇ ਅਗਵਾ ਕਰਨ ਦੀ ਕੋਸ਼ਿਸ਼ ਕੀਤੀ। ਡਾਕਟਰ ਵੱਲੋਂ ਵਿਰੋਧ ਕਰਨ ਤੇ ਉਹਨਾਂ ਨੌਜਵਾਨਾਂ ਨੇ ਗੋਲੀ ਚਲਾ ਦਿੱਤੀ, ਜੋ ਕਿ ਡਾਕਟਰ ਦੇ ਪੈਰ 'ਚ ਲੱਗੀ। ਜਦ ਉਹਨਾਂ ਨੌਜਵਾਨਾਂ ਨੇ ਦੂਜੀ ਗੋਲੀ ਚਲਾਉਣ ਦੀ ਕੋਸ਼ਿਸ਼ ਕੀਤੀ ਤਾਂ ਉਹ ਪਿਸਤੌਲ 'ਚ ਹੀ ਫਸ ਗਈ। ਗੋਲੀ ਚੱਲਣ ਦੀ ਆਵਾਜ਼ ਸੁਣਦੇ ਹੀ ਜਦ ਲੋਕ ਇਕੱਠੇ ਹੋਣੇ ਸ਼ੁਰੂ ਹੋਏ ਤਾਂ ਮੋਟਰਸਾਈਕਲਾਂ ਤੇ ਆਏ ਨੌਜਵਾਨ ਉੱਥੋਂ ਫਰਾਰ ਹੋ ਗਏ। ਜ਼ਖਮੀ ਡਾਕਟਰ ਨੂੰ ਹਸਪਤਾਲ 'ਚ ਦਾਖਲ ਕਰਵਾਇਆ ਗਿਆ ਹੈ। ਜਾਣਕਾਰੀ ਅਨੁਸਾਰ ਡਾਕਟਰ ਰਾਹੁਲ ਸੂਦ, ਜੋ ਕਿ ਕੂਲ ਰੋਡ ਤੇ ਸਥਿਤ ਕਿਡਨੀ ਹਸਪਤਾਲ 'ਚ ਕੰਮ ਕਰਦੇ ਹਨ, ਮੰਗਲਵਾਰ ਰਾਤ ਨੌਂ ਵਜੇ ਦੇ ਕਰੀਬ ਅਰਬਨ ਅਸਟੇਟ ਫੇਸ ਦੋ 'ਚ ਸਥਿਤ ਮੋਰ ਸੁਪਰ ਸਟੋਰ 'ਚੋਂ ਸਾਮਾਨ ਲੈਣ ਲਈ ਗਏ ਸਨ। ਜਦ ਉਹ ਸਟੋਰ 'ਚੋਂ ਬਾਹਰ ਨਿਕਲੇ ਤਾਂ ਤਿੰਨ ਨੌਜਵਾਨਾਂ ਨੇ ਪਿਸਤੌਲ ਦਿਖਾ ਕੇ ਡਾਕਟਰ ਨੂੰ ਜ਼ਬਰਦਸਤੀ ਗੱਡੀ 'ਚ ਬਿਠਾਉਣ ਦੀ ਕੋਸ਼ਿਸ਼ ਕੀਤੀ। ਡਾਕਟਰ ਵੱਲੋਂ ਵਿਰੋਧ ਕਰਨ ਤੇ ਇੱਕ ਨੌਜਵਾਨ ਨੇ ਗੋਲੀ ਚਲਾ ਦਿੱਤੀ, ਜੋ ਕਿ ਡਾਕਟਰ ਦੇ ਪੈਰ 'ਚ ਲੱਗੀ। ਜਦ ਉਹਨਾਂ ਦੂਜੀ ਗੋਲੀ ਚਲਾਉਣ ਦੀ ਕੋਸ਼ਿਸ਼ ਕੀਤੀ ਤਾਂ ਉਹ ਪਿਸਤੌਲ 'ਚ ਹੀ ਫਸ ਗਈ। ਗੋਲੀ ਲੱਗਣ ਨਾਲ ਡਾਕਟਰ ਰਾਹੁਲ ਜ਼ਖਮੀ ਹੋ ਗਏ ਤੇ ਉੱਥੇ ਹੀ ਡਿੱਗ ਪਏ। ਇਸ ਦੌਰਾਨ ਤਿੰਨੇ ਨੌਜਵਾਨ ਮੌਕੇ ਤੋਂ ਫਰਾਰ ਹੋ ਗਏ। ਘਟਨਾ ਦੀ ਸੂਚਨਾ ਮਿਲਦਿਆਂ ਹੀ ਏਡੀਸੀਪੀ ਹਰਿੰਦਰ ਸਿੰਘ ਗਿੱਲ, ਏਸੀਪੀ ਰੂਪਦੀਪ ਕੌਰ ਤੇ ਥਾਣਾ ਨੰਬਰ ਸੱਤ ਦੀ ਪੁਲਿਸ ਮੌਕੇ ਤੇ ਪਹੁੰਚੀ ਤੇ ਜ਼ਖਮੀ ਡਾਕਟਰ ਨੂੰ ਇਲਾਜ ਲਈ ਹਸਪਤਾਲ 'ਚ ਦਾਖਲ ਕਰਵਾਇਆ। ਏਡੀਸੀਪੀ ਹਰਿੰਦਰ ਸਿੰਘ ਗਿੱਲ ਨੇ ਦੱਸਿਆ ਕਿ ਸੀਸੀਟੀਵੀ ਕੈਮਰਿਆਂ ਦੀ ਫੁਟੇਜ ਚੈੱਕ ਕੀਤੀ ਜਾ ਰਹੀ ਹੈ ਤੇ ਉਮੀਦ ਹੈ ਕਿ ਜਲਦ ਹੀ ਗੋਲੀ ਚਲਾਉਣ ਵਾਲੇ ਨੌਜਵਾਨਾਂ ਨੂੰ ਕਾਬੂ ਕਰ ਲਿਆ ਜਾਵੇਗਾ। ਫਿਲਹਾਲ ਡਾਕਟਰ ਦਾ ਇਲਾਜ ਚੱਲ ਰਿਹਾ ਹੈ ਤੇ ਉਹ ਖਤਰੇ ਤੋਂ ਬਾਹਰ ਹਨ। ਡਾਕਟਰ ਰਾਹੁਲ ਸੂਦ ਨੇ ਦੱਸਿਆ ਕਿ ਜਦ ਉਹ ਸਾਮਾਨ ਖਰੀਦਣ ਤੋਂ ਬਾਅਦ ਮੋਰ ਸੁਪਰ ਸਟੋਰ ਚੋਂ ਬਾਹਰ ਨਿਕਲਿਆ ਤੇ ਆਪਣੀ ਗੱਡੀ 'ਚ ਬੈਠਣ ਲੱਗਾ ਤਾਂ ਤਿੰਨ ਨੌਜਵਾਨ ਉਸ ਕੋਲ ਆਏ ਤੇ ਉਸ ਨੂੰ ਪਿਸਤੌਲ ਦਿਖਾ ਕੇ ਉਸ ਦੀ ਹੀ ਗੱਡੀ 'ਚ ਬੈਠਣ ਲਈ ਕਹਿਣ ਲੱਗੇ। ਜਦ ਉਸਨੇ ਉਹਨਾਂ ਦਾ ਵਿਰੋਧ ਕੀਤਾ ਤਾਂ ਉਹਨਾਂ 'ਚੋਂ ਇੱਕ ਨੌਜਵਾਨ ਨੇ ਗੋਲੀ ਚਲਾ ਦਿੱਤੀ, ਜੋ ਕਿ ਉਸ ਦੇ ਪੈਰ ਤੇ ਲੱਗੀ। ਉਸ ਨੌਜਵਾਨ ਨੇ ਦੂਜੀ ਗੋਲੀ ਚਲਾਉਣ ਦੀ ਕੋਸ਼ਿਸ਼ ਕੀਤੀ ਪਰ ਉਹ ਪਿਸਤੌਲ 'ਚ ਹੀ ਫਸ ਗਈ ਤੇ ਉਸ ਦੀ ਜਾਨ ਬਚ ਗਈ। ਗੋਲੀ ਚੱਲਣ ਦੀ ਆਵਾਜ਼ ਸੁਣ ਕੇ ਜਦ ਲੋਕ ਸਟੋਰ 'ਚੋਂ ਬਾਹਰ ਆਏ ਤਾਂ ਤਿੰਨੇ ਨੌਜਵਾਨ ਮੌਕੇ ਤੋਂ ਭੱਜ ਗਏ।
ਦੇ ਵਿੱਚ ਬਿਠਾਉਣ ਦੀ ਕੋਸ਼ਿਸ਼ ਕੀਤੀ।
ਹੂੰ।
ਜਦ ਡਾਕਟਰ ਸਾਹਿਬ ਨੇ ਰੈਜ਼ਿਸਟ ਕੀਤਾ ਤਾਂ ਉਹਨਾਂ ਚੋਂ ਇੱਕ ਬੰਦੇ ਨੇ ਫਾਇਰ ਕੀਤਾ, ਜਿਹੜਾ ਕਿ ਡਾਕਟਰ ਸਾਹਿਬ ਦੇ ਰਾਈਟ ਪੈਰ ਦੇ ਵਿੱਚ ਜਾ ਕੇ ਲੱਗਿਆ ਜੀ।
ਹੂੰ।
ਤੇ ਉਹ ਹੁਣ ਹਸਪੀਟਲ ਐਡਮਿਟ ਨੇ, ਉਹਨਾਂ ਦੇ ਬਿਆਨ ਲੈ ਰਹੇ ਹਾਂ ਤੇ ਉਸ ਅਕੋਰਡਿੰਗ ਐਫ ਆਈ ਆਰ ਕਰਾਂਗੇ।
ਮੈਡਮ, ਜਿੱਦਾਂ ਕਹਿ ਰਹੇ ਹੋ ਧੱਕੇ ਨਾਲ ਬਿਠਾਉਣ ਦੀ ਕੋਸ਼ਿਸ਼ ਕੀਤੀ ਗਈ, ਤਾਂ ਕਿਡਨੈਪਿੰਗ ਦੀ ਕੋਸ਼ਿਸ਼ ਸੀਗੀ ਇਹ?
ਜੀ, ਉਹ ਅਸੀਂ ਹਜੇ ਇਨਵੈਸਟੀਗੇਟ ਕਰ ਰਹੇ ਹਾਂ। ਡਾਕਟਰ ਸਾਹਿਬ ਦੇ ਬਿਆਨਾਂ ਤੋਂ ਕਲੈਰਿਟੀ ਹੋਏਗੀ, ਸੈਕੰਡਲੀ ਸਾਡੀ ਇਨਵੈਸਟੀਗੇਸ਼ਨ ਤੋਂ ਵੀ ਹੋਰ ਕਲੈਰਿਟੀ ਹੋਏਗੀ। ਸਾਡੀ ਐਫਐਸਐਲ ਟੀਮ ਨੇ ਆ ਕੇ ਵੀ ਇੱਥੋਂ ਸਾਰਾ ਆਪਣਾ ਸਾਇੰਟੀਫਿਕ ਮੈਥਡਸ ਦੇ ਨਾਲ ਕਲੈਕਸ਼ਨ ਕੀਤੀ ਹੈ ਐਵੀਡੈਂਸ ਦੀ, ਤੇ ਸੈਕੰਡਲੀ ਸਾਡੀਆਂ ਟੀਮਸ ਆਲਰੇਡੀ ਲੱਗ ਗਈਆਂ ਨੇ ਜਿਹੜੀਆਂ ਕਿ ਬੰਦਿਆਂ ਨੂੰ ਟਰੇਸ ਕਰਨ ਦੀ ਕੋਸ਼ਿਸ਼
ਇੱਕ ਮਿੰਟ
ਤੇ ਮੈਂ
ਕਰ
ਮੈਂ
ਮੈਡਮ ਕਿੰਨੇ ਫਾਇਰ ਹੋਏ ਆ ਜਗ੍ਹਾ ਤੇ?
ਜੀ, ਹਜੇ ਇੱਕੋ ਫਾਇਰ ਦਾ ਹੀ ਕਲੈਰਿਟੀ।
ਇਹ ਮੈਡਮ, ਕੀ ਨਾਮ ਹੈ ਡਾਕਟਰ ਸਾਹਿਬ ਦਾ?
ਡਾਕਟਰ ਰਾਹੁਲ ਸੂਦ।
ਕਿਹੜੇ ਹਸਪੀਟਲ ਦੇ ਨੇ?
ਉਹ ਕਿਡਨੀ ਹਸਪੀਟਲ ਦੇ ਵਿੱਚ ਕੰਮ ਕਰਦੇ ਆ।
ਕੀ ਇਸ ਟਾਈਮ ਹਾਲਾਤ ਕੀ ਨੇ ਉਹਨਾਂ ਦੇ? ਕਿੱਥੇ ਗੋਲੀ ਲੱਗੀ ਉਹਨਾਂ ਦੇ?
ਉਹਨਾਂ ਦੇ ਸੱਜੇ ਪੈਰ ਦੇ ਵਿੱਚ ਗੋਲੀ ਲੱਗੀ, ਆਊਟ ਆਫ ਡੇਂਜਰ ਨੇ ਇਸ ਟਾਈਮ ਤੇ।
ਤੇ ਉਹ ਡਾਕਟਰ ਸਾਹਿਬ ਇੱਥੇ ਮਾਰਕੀਟ 'ਚ ਆਏ ਸੀ ਜਾਂ ਵੈਸੇ ਇੱਥੇ ਖੜੇ ਸੀਗੇ, ਕੋਈ ਪਤਾ ਚੱਲਿਆ ਕੁਛ ਇਹਦੇ ਬਾਰੇ?
ਨਹੀਂ, ਉਹਨਾਂ ਤੁਹਾਨੂੰ ਦੱਸਿਆ, ਇੱਥੇ ਮੋਰ ਸੁਪਰ ਮਾਰਕੀਟ ਹੈ, ਇੱਥੇ ਸ਼ਾਪਿੰਗ ਕਰਨ ਆਏ ਸੀ।
ਇੱਥੇ ਸ਼ਾਪਿੰਗ ਕਰਨ ਆਏ ਸੀ।
ਜੀ ਜੀ।
ਠੀਕ।
ਮੈਮ, ਸੀਸੀਟੀਵੀ ਵਗੈਰਾ ਅ, ਦੇਖੀ ਤੁਸੀਂ?
ਹਾਂਜੀ, ਬਿਲਕੁਲ ਜੀ, ਚੈੱਕ ਕਰ ਰਹੇ ਹਾਂ ਜੀ ਸਾਰੇ ਸੀਸੀਟੀਵੀ।
ਇਹ ਸੀਸੀਟੀਵੀ ਵਿੱਚ ਕਿੰਨੇ ਜਣੇ ਆ ਰਹੇ ਮੈਡਮ?